ਮਹਿੰਦਰ ਭਗਤ ਜੀ ਬੈਠੇ ਆ, ਸੱਚੀ ਮੁੱਚੀ ਭਗਤ ਬੰਦੇ ਆ। ਪਰਿਵਾਰ ਇਹਨਾਂ ਦਾ ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ ਇਸ ਇਲਾਕੇ 'ਚ। ਪਰਿਵਾਰ ਨੇ ਪਹਿਲਾਂ ਵੀ ਸੇਵਾ ਕੀਤੀ, ਅੱਜ ਵੀ ਸੇਵਾ। ਸਿਆਣੇ, ਸਾਊ, ਇਮਾਨਦਾਰ, ਜਿਹੜੀ ਆਪਣੀ ਪਾਰਟੀ ਦਾ ਸਭ ਤੋਂ ਵੱਡੀ ਆਪਣੀ ਨਿਸ਼ਾਨੀ ਇਮਾਨਦਾਰੀ, ਸਾਊ, ਕਿਸੇ ਨੂੰ ਕੁਝ ਕਹਿਣਾ ਨਹੀਂ, ਉਹ ਆਪਣੇ ਉਮੀਦਵਾਰ ਦੇ ਵਿੱਚ ਝਲਕਦੀ ਹੈ। ਇਹ ਗੱਲ ਆਪਣੇ ਲਈ ਬਹੁਤ ਫਾਇਦੇਮੰਦ ਹੈ। ਇੱਕ ਥਾਪੜ ਕੇ ਕਹਿ ਦਿਓ ਕਿ ਸਾਡੇ ਬੰਦੇ ਦੇ ਬਰਾਬਰ ਸਾਊ, ਸਿਆਣਾ, ਇਸ ਇਲਾਕੇ ਨੂੰ, ਜਲੰਧਰ ਇਲਾਕੇ ਨੂੰ ਪਿਆਰ ਕਰਨ ਵਾਲਾ ਬੰਦਾ ਬਣਾ ਦਿਓ। ਦੂਜੇ ਪਾਸੇ ਲੜਾਈ ਹੈ, ਮੈਨੂੰ ਇੰਨੀਆਂ ਸੀਟਾਂ ਦੇ ਦਿਓ, ਫਿਰ ਮੈਂ ਐ ਕਰ ਲੂੰਗਾ। ਸਾਡੀ ਲੜਾਈ ਹੈ ਕਿ 2.5 ਸਾਲ 'ਚ ਇੰਨੇ ਕੰਮ ਕਰਤੇ, ਜੇ 2.5 ਸਾਲਾਂ ਬਾਅਦ ਆ ਜਲੰਧਰ ਪੱਛਮੀ ਵਾਲੀ ਸੀਟ ਫਿਰ ਦੁਬਾਰਾ ਆਮ ਆਦਮੀ ਪਾਰਟੀ ਕੋਲੇ ਆਊਗੀ, ਤਾਂ ਫਿਰ ਉਸ ਤੋਂ ਬਾਅਦ ਤਰੱਕੀ ਦੇ ਨਵੇਂ ਰਾਹ ਖੁੱਲਣਗੇ।